ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਮੈਂ ਪਹੁੰਚ ਚੁੱਕਿਆ ਸੁਨਾਮ ਏਰੀਏ ਦੇ ਪਿੰਡ ਬਖਸ਼ੀਵਾਲਾ। ਸੁਨਾਮ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ, ਸਿਰਫ ਚਾਰ ਕਿਲੋਮੀਟਰ ਤੇ ਦੂਰ ਹੈ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਇੱਕ ਹੋਰ ਸੋਹਣਾ, ਬਹੁਤ ਸੋਹਣਾ ਗਿਫਟ, ਤੇ ਤੁਹਾਨੂੰ ਵੀ ਦਿਖਾਉਣੇ ਆ ਕੀ ਗਿਫਟ ਆ। ਤੇ ਆਜੋ ਆਪਾਂ ਚੱਲਦੇ ਆਂ ਬਾਈ ਗੁਰਮੀਤ ਕੋਲੇ ਤੇ ਤੁਹਾਨੂੰ ਵੀ ਦਿਖਾਉਣੇ ਆ ਗਿਫਟ, ਤੇ ਕਿਹੜਾ ਗਿਫਟ ਆ। ਤੇ ਆਨੇ ਬਾਈ ਗੁਰਮੀਤ, ਪਿੰਡ ਬਖਸ਼ੀਵਾਲਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਆਪਾਂ ਜਿਹੜਾ ਦਰਸ਼ਕਾਂ ਨੂੰ ਅੱਜ ਗਿਫਟ ਦੇਣਾ ਆ, ਉਹ ਦਿਖਾ ਦਈਏ ਕਿਹੜਾ ਗਿਫਟ ਆ।
ਹਾਂਜੀ। ਹਾਂਜੀ ਹਾਂ, ਦਿਖਾਓ।
ਤੇ ਲਓ ਆਜੋ ਜੀ। ਤੇ ਆਹ ਗਿਫਟ ਆ HONDA CITY। ਤੇ ਕਿੰਨਾ ਮਾਡਲ ਆ ਜੀ?
ਦੋ ਹਜ਼ਾਰ ਚੌਦਾਂ।
ਦੋ ਹਜ਼ਾਰ ਚੌਦਾਂ ਮਾਡਲ HONDA CITY, showroom condition ਪਈ ਆ ਜਮਾ। ਇਹ ਟੌਪ ਮਾਡਲ 'ਚ ਹੀ ਆ ਨਾ?
ਕਿ ਇਹਦੇ ਇਕੱਲਾ ਸਨਰੂਫ ਨਹੀਂ, ਬਾਕੀ ਟੌਪ ਮਾਡਲ ਹੈ।
ਬਸ ਕਹਿੰਦੇ ਉੱਪਰ ਕੱਲਾ ਸਨਰੂਫ ਨਹੀਂ ਹੈਗਾ, ਬਾਕੀ ਸਾਰਾ ਕੁਝ ਟੌਪ ਮਾਡਲ ਵਾਲਾ।
ਹਾਂਜੀ, Top model.
ਤੇ ਕਹਿੰਦੇ ਮੁਲਾਜ਼ਮ ਦੇ ਘਰੇ ਗੱਡੀ ਖੜੀ ਆ, ਤੇ ਬਾਈ ਜੀ ਦਾ ਜਿਹੜਾ ਬੇਟਾ ਆ ਉਹ ਐਡਵੋਕੇਟ ਸੀ ਤੇ ਹੁਣ ਚਲਾ ਗਿਆ ਕੈਨੇਡਾ। ਆ ਉੱਪਰ ਸਟicker ਤੁਸੀਂ ਲੱਗੇ ਦੇਖ ਸਕਦੇ ਹੋ ਵਿੱਚ। ਬਹੁਤ ਜਾਣਿਆਂ ਦੇ ਕਹਿੰਦੇ ਹੁੰਦੇ ਨੇ ਵੀ ਕਿਸੇ ਮੁਲਾਜ਼ਮ ਦੇ ਘਰੇ ਗੱਡੀ ਖੜੀ ਮਿਲ ਜੇ, ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ ਕਿਸੇ ਮੁਲਾਜ਼ਮ ਦੇ ਘਰੇ ਖੜੀ ਗੱਡੀ। ਤੇ ਇੱਕ ਵਾਰ ਆ ਬੋਰਨਟ ਖੋਲਿਓ ਜੀ। ਲਓ ਜੀ, ਕਰੋ ਦਰਸ਼ਨ ਇੰਜਨ ਦੇ, ਬੈਟਰੀ ਦੇ। ਆਹ ਬੈਟਰੀ ਬਿਲਕੁਲ ਨਵੀਂ ਲੱਗਦੀ ਆ ਜੀ।
ਬੈਟਰੀ ਨਵੀਂ ਰਖਾਈ ਹੈ ਜੀ। ਹਾਂਜੀ।
ਕਦੋਂ ਕੁ ਰਖਾਈ ਆ?
ਇਹਨੂੰ ਸਾਰੇ ਪੰਜ ਚਾਰ ਕੁ ਮਹੀਨੇ ਮਸਾਂ ਇੰਨੇ ਕੁ ਹੋਏ ਨੇ।
ਅੱਛਾ, ਮਤਲਬ ਹਜੇ ਗਾਰੰਟੀ 'ਚ ਪਈ ਆ ਬੈਟਰੀ।
ਹਾਂ ਜੀ ਹਾਂ।
ਲਓ ਜੀ, ਕਹਿੰਦੇ ਬੈਟਰੀ ਵੀ ਗਾਰੰਟੀ 'ਚ ਪਈ ਆ। ਆਹ ਦੇਖੋ, ਐਨ ਚਮਕਦਾ ਸੀਸੇ ਵਾਂਗੂ ਇੱਥੋਂ ਵੀ। ਤੇ ਇਹ ਪੈਟਰੋਲ ਆ ਜਾਂ ਡੀਜ਼ਲ ਆ ਜੀ?
ਡੀਜ਼ਲ ਦੀ।
ਡੀਜ਼ਲ ਆ। ਤੇ ਨੰਬਰ ਹਰਿਆਣਾ ਜੀ। ਤੇ ਹਰਿਆਣਾ ਨੰਬਰ ਮਤਲਬ ਜੀ ਕਿੱਦਾਂ?
ਆਪਣੇ ਰਿਸ਼ਤੇਦਾਰਾਂ ਦੇ ਨਾਮ ਹੀ ਹੈ ਹਲੇ, ਉਹਨਾਂ ਤੋਂ ਲਈ ਹੈ।
ਮਤਲਬ ਹਰਿਆਣੇ 'ਚ ਤੁਹਾਡੇ ਰਿਸ਼ਤੇਦਾਰ ਨੇ, ਉਹਨਾਂ ਦੇ ਨਾਮ ਗੱਡੀ ਆ।
ਹਾਂਜੀ ਹਾਂ, ਹਾਂਜੀ।
ਤੇ ਇਹਦੇ ਟਾਇਰ ਵਗੈਰਾ ਦਿਖਾਉਣੇ ਤੁਹਾਨੂੰ।
ਕੰਪਨੀ ਦੇ ਨੇ ਟਾਇਰ ਤੇ ਲਾਏ।
ਲਓ ਜੀ, ਕਹਿੰਦੇ ਟਾਇਰ ਤੇ ਲਾਏ ਉਹ ਵੀ ਕੰਪਨੀ ਦੇ ਅੱਸੀ ਨੱਬੇ ਪੈਸੇ ਹੈਗੇ ਨੇ ਟਾਇਰ। ਤੇ ਬਾਕੀ ਅੰਦਰੋਂ ਵੀ ਤੁਹਾਨੂੰ ਇੰਟੀਰੀਅਰ ਦਿਖਾਉਣੇ ਆ। ਤੇ ਲਓ ਜੀ, ਤੁਹਾਨੂੰ ਕਰਾਉਣੇ ਆ। ਦੇਖੋ ਸੀਟ ਕਵਰ ਦੇਖੋ, ਐਨ ਜਮਾ ਸਾਫ਼ ਪੈਣੇ, ਅੰਦਰੋਂ ਡੈਸ਼ਬੋਰਡ ਵਗੈਰਾ ਸਾਰਾ। ਤੇ ਇਹ ਕਿੰਨੀ ਚੱਲੀ ਹੋਈ ਹੈ ਜੀ?
ਇਹ ਇੱਕ ਲੱਖ ਨੌ ਕੁ ਹਜ਼ਾਰ ਦਾ ਏੜ ਗੇੜ ਜਿਹੀ ਹੈ।
ਇੱਕ ਲੱਖ ਨੌ ਸੌ ਅਠਾਸੀ, ਮਤਲਬ ਜੈਨੂਅਨ ਗੱਡੀ ਚੱਲੀ ਹੋਈ ਹੈ ਇੱਕ ਲੱਖ ਨੌ ਸੌ ਅਠਾਸੀ। ਤੇ ਬਾਕੀ ਤੁਹਾਨੂੰ ਡਿੱਗੀ ਵੀ ਦਿਖਾਉਣੇ ਆ ਜੀ। ਲਓ ਜੀ, ਐਨ ਡਿੱਗੀ ਵੀ ਪੂਰੀ ਸਾਫ਼ ਪਈ ਆ। ਤੇ ਸਟਿੱਪਣੀ ਦੇ ਵੀ ਤੁਹਾਨੂੰ ਦਿਖਾ ਦਾਂ। ਲਿਓ, ਸਟਿੱਪਣੀ ਵੀ ਨਾਲ ਐ, ਸਟਿੱਪਣੀ ਵੀ ਪੂਰੀ ਵਧੀਆ ਪਈ ਆ।
ਆਹ ਦੇਖੋ ਸਾਰੇ।
ਆਹ ਦੇਖੋ ਜੀ, ਉਰੇ ਐਨ ਪੂਰੀ ਜਮਾ ਸਾਫ਼ ਪਈ ਆ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹਦੀ ਸਵਾ ਚਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕਰਾਂਗੇ।
ਮਤਲਬ ਸਵਾ ਚਾਰ ਲੱਖ ਤੁਹਾਡੀ ਡਿਮਾਂਡ ਆ।
ਹਾਂਜੀ,
ਮਤਲਬ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ, ਉਹਦੇ ਵਾਸਤੇ ਤੁਸੀਂ ਮਾਨਤਾਨ ਕਰੋਗੇ ਪੂਰਾ।
ਪੂਰਾ ਕਰਾਂਗੇ ਜੀ।
ਠੀਕ ਆ। ਤੇ ਲਓ ਵੀ ਜਿਨ੍ਹਾਂ ਨੇ ਲੈਣੀ ਆ HONDA CITY ਚੌਦਾਂ ਮਾਡਲ ਡੀਜ਼ਲ, ਤੇ ਕਰ ਲਓ ਬਾਈ ਸੰਪਰਕ। ਤੇ ਬਾਈ ਤੁਹਾਡਾ ਇੱਕ ਵਾਰ ਨੰਬਰ ਬੋਲ ਦਿਓ
ਅਠਾਸੀ ਚਾਰ ਬਹੱਤਰ ਪੰਜਾਹ ਪੰਜ ਉਨਤਾਲੀ।
ਤੇ ਇੱਕ ਵਾਰੀ ਤੁਹਾਡਾ ਨਾਮ ਤੇ ਜਿਹੜਾ ਪਤਾ ਉਹ ਵੀ ਦੱਸ ਦਿਓ।
ਗੁਰਮੀਤ ਸਿੰਘ ਚੱਠਾ, ਸੁਨਾਮ ਤੋਂ ਚਾਰ ਕਿਲੋਮੀਟਰ ਨਜ਼ਦੀਕ
ਠੀਕ ਆ ਜੀ। ਤੇ ਇਹ ਮਤਲਬ ਤੁਹਾਡਾ ਪਿੰਡ ਬਖਸ਼ੀ ਵਾਲਾ ਹੈਗਾ ਸੁਣਾ।
ਬਖਸ਼ੀਵਾਲਾ ਪਿੰਡ ਹੈ ਜੀ।
ਤੇ ਇੱਕ ਵਾਰ ਮੋਬਾਈਲ ਨੰਬਰ ਬੋਲ ਦਿਓ ਵੀ ਦੁਬਾਰਾ।
ਅਠਾਸੀ ਚਾਰ ਬਹੱਤਰ ਅਠਾਸੀ ਚਾਰ ਬਹੱਤਰ ਪੰਜਾਹ ਪੰਜ ਉਨਤਾਲੀ।
ਠੀਕ ਆ। ਬਾਕੀ ਜਿਹੜਾ ਨੰਬਰ ਆ ਉਹ ਸਕਰੀਨ ਤੇ ਵੀ ਚੱਲੀ ਜਾਂਦਾ, ਤੇ ਜਿਨ੍ਹਾਂ ਨੇ ਲੈਣੀ ਆ HONDA CITY ਟੋਪ ਮਾਡਲ ਦੋ ਹਜ਼ਾਰ ਚੌਦਾਂ ਮਾਡਲ, ਕਰ ਲਓ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਕਿਸੇ ਵਕੀਲ ਦੇ ਘਰੇ ਖੜੀ ਆ ਜੀ। ਤੇ ਧੰਨਵਾਦ, ਮਿਹਰਬਾਨੀ ਜੀ।